ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਆਂ ਬਾਈ ਸਭ ਠੀਕ ਠਾਕ ਹੋਏਂਗੇ। ਪਹੁੰਚ ਗਏ ਤੇ ਬਾਈ ਆਪਾਂ ਘਨੌਰ ਵਾਲੇ ਖੇਤ। ਉਰੇ ਚੱਲ ਰਿਹਾ ਕੱਲ੍ਹ ਦਾ ਕੱਦੂ ਦਾ ਕੰਮ ਆਪਣਾ ਟਰੈਕਟਰ ਗੈਲ। ਤਕਰੀਬਨ ਇੱਧਰ ਸਾਰਾ ਖੇਤ ਹੋ ਗਿਆ, ਉਹ ਪਰੇ ਤੱਕ। ਮੈਂ ਦਿਖਾਵਾਂ ਤੁਹਾਨੂੰ, ਦੇਖੋ, ਉਹ ਬੰਦੇ ਫਿਰ ਰਹੇ ਆਪਣੇ ਇੱਧਰ। ਸਾਰਾ ਜਿਹੜਾ ਇਹ ਥੱਲੇ ਜੀਰੀ ਲੱਗੀ ਵੀ ਹੈ ਜਿੱਥੇ ਤੱਕ, ਇਹ ਸਾਰਾ ਖੇਤ ਆਪਣਾ ਹੀ ਹੈ, ਲਾ ਲਿਓ। ਇੱਧਰ ਉਹ ਪੱਟ ਰਹਿ ਗਈ ਇੱਕ ਤਲਲੀ, 6 ਕਿੱਲਿਆਂ ਦੀ ਪੱਟ ਹੈ ਉਹ ਲੰਬੀ, 2 ਕਿੱਲੇ ਨੇ ਰਹਿ ਗਏ ਤਿਆਰ ਕਰਨੇ ਦੇ। ਲੇਬਰ ਆਵੇਗੀ ਬਾਈ ਕੱਲ੍ਹ ਨੂੰ ਉਰੇ ਆਪਣੀ ਜੀਰੀ ਲਾਣ ਪਿੰਡ ਲਾਰੇ ਤੇ। ਕੁਝ 2 ਦਿਨ ਹੋਏ ਮੀਂਹ ਪੈ ਰਿਹਾ ਤਾ, ਮੀਂਹ ਕਰਕੇ ਕੰਮ ਘੱਟ ਚੱਲਿਆ। ਆਪਾਂ ਗਏ ਵੇ ਤੇ ਬਾਈ ਥੋੜ੍ਹਾ ਸਵੇਰ ਟਾਈਮ ਹੈ ਬਾਜ਼ਾਰ, ਬੈਂਕ ਬੁੰਕ ਜੇ ਕਾ ਕੰਮ ਤਾਂ ਅੱਜ ਉਹ ਕਰਕੇ ਆਏ ਆ। ਬਾਕੀ ਬਾਈ ਧੰਨਵਾਦ ਸਾਰੇ ਸੱਜਣਾ ਮਿੱਤਰਾਂ ਦਾ। ਅੱਜ ਬਾਈ ਆਪਣਾ ਜਨਮ ਦਿਨ ਤਾ, ਕਹਿਣਾ ਸਾਲ ਦਾ, ਜ਼ਿੰਦਗੀ ਦਾ ਇੱਕ ਸਾਲ ਹੋਰ ਘਟ ਗਿਆ ਆਪਣਾ। ਜਿਨ੍ਹਾਂ ਨੇ ਬਾਈ ਆਪਾਂ ਨੂੰ ਵਿਸ਼ ਕਰੀ, ਵਧਾਈਆਂ ਦਈਆਂ ਬਾਈ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਹੈ। ਠੀਕ ਹੈ ਬਾਈ, ਬਣੇ ਰਹੋ ਆਪਣੀ ਵੀਡੀਓ ਗੈਲ, ਕਰਦੇ ਆ ਖੇਤ ਤਿਆਰ। ਇਹ ਉਹੀ ਕਰਮ ਹੈ ਬਾਈ, ਉਹੀ ਧੰਦਾ ਆਪਣਾ, ਉਹੀ ਕਿੱਤਾ, ਉਹੀ ਕਰਨਾ, ਉਹੀ ਖਾਣਾ। ਵਿੱਚ ਬਾਈ ਬੰਦੇ ਕਹੀ ਜਹਾਂ ਵੀ ਉਹੀ ਕੁਛ ਦਿਖਾਈ ਜਹਾਂ ਬਾਰ-ਬਾਰ, ਬਾਈ ਜੋ ਕੁਛ ਆਪਣੇ ਪਾ ਹੈ ਆਪਾਂ ਉਹੀ ਦਿਖਾਵਾਂਗੇ, ਹੋਰ ਕਿਆ ਦਿਖਾਵਾਂਗੇ, ਹੈ ਨਾ? ਠੀਕ ਹੈ ਬਾਈ, ਕਰਦੇ ਆ ਟਰੈਕਟਰ ਸਟਾਰਟ, ਕੱਦੂ ਕਰਦੇ ਆ। ਨਜ਼ਾਰਾ ਲੈਣਾ ਪਿਆ ਬਾਈ ਕੱਦੂ ਵਾਲੇ ਨੇ ਇਹਨੇ। ਰਾਜੋ ਕਿਆ ਕਹਿੰਦੇ ਆ ਇਹਨੂੰ, ਰੋਟਾਵੇਟਰ ਪੰਜਾਬੀ ਭਾਸ਼ਾ ਮਾ, ਕੱਦੂ ਵਾਲਾ। ਕੱਲ੍ਹ ਬਾਈ ਮੈਂ ਉਰੇ 16 ਕਿੱਲੇ ਕੱਦੂ ਕਰ ਗਿਆ ਤਾ ਇਕੱਠੇ। 16 ਕਿੱਲੇ ਕੱਦੂ ਕਰਕੇ ਗਿਆ ਕੱਲ੍ਹ ਮੈਂ ਉਰੇ। ਸਵੇਰੇ ਤਕਰੀਬਨ 9 ਕੁ ਵਜੇ ਟਰੈਕਟਰ ਚੱਲ ਗਿਆ ਤਾ ਉਰੇ ਆਪਣਾ, 8:30, ਰਾਤ ਮੈਨੂੰ 8:30 ਵੱਜ ਗਏ ਤੇ। ਕੁਛ ਵਿੱਚ ਘੰਟਾ ਕੁ ਰੋਕਿਆ ਰੋਟੀ ਰੂਟੀ ਵਾਸਤੇ, ਬਾਕੀ ਇਕੱਠਾ ਖੇਤ ਹੈ ਬਾਈ, ਲਗਾਤਾਰ ਚੱਲਦਾ ਰਿਹਾ ਟਰੈਕਟਰ। ਆਪਾਂ ਨੇ 5 ਕਿੱਲੇ ਦੂਰ ਕਰੇ ਤੇ ਚਾਰ, ਬਾਕੀ ਸਾਰੇ ਪਾੜ ਕਰੇ ਹਨ, ਸਿੰਗਲ ਵਾਰੀ ਮਾਰਿਆ। ਠੀਕ ਹੈ ਜੀ, ਕਰਦੇ ਆ ਸਟਾਰਟ। 8:55। ਇਮਾ ਕਿੱਲੇ ਮਾ ਪਾਣੀ ਘੱਟ ਹੈ, ਇੰਨੇ ਆਪਾਂ ਪਰਾਂ ਤਲਲੀ ਪੱਟ ਮਾ ਭਰਿਆ ਵਾ ਕੁਛ ਖੇਤ, ਉਹ ਆਵੇਂਗੇ ਕਰਕੇ। ਚੱਲਦੀ ਹੈ ਮੋਟਰ। ਉਹ ਗਿਰਿਆ ਵਾ ਮੋਟਰ ਦਾ ਪਾਈਪ। ਉਹ ਚੱਲ ਰਿਹਾ, ਉਹ ਪਰਲੀ ਮੋਟਰ ਦਾ ਪਾਣੀ ਗਿਰਿਆ ਵਾ। ਬੰਦੇ ਲੱਗ ਰਹੇ ਆਪਣੇ ਉਹ। 6 ਕਿੱਲੇ ਕੀ ਲਾਈਨ ਹੈ, ਉਹ ਲਗਾ ਵੀ ਚਾਰ ਹੋ ਜਾਏਂਗੇ ਤੇ ਉਹਨਾਂ ਦੇ। ਬਾਕੀ ਪਰਲੇ ਸਿਰੇ ਤੇ ਆਵੇਂਗੇ ਆਪਾਂ ਕਰਦੇ। ਕਾਬਲੀ ਲਾਈਨ ਮਾ ਕਿੱਲਾ ਰਹਿ ਗਿਆ, ਉਹ ਪਾਣੀ ਘੱਟ ਤਾ, ਮੋਟਰ ਚੱਲ ਰਹੀ ਹੈ। ਚਲੋ ਇੱਧਰ ਝਾੜ ਝੂੜ ਕੇ ਕਰੇਂਗੇ ਜਿੰਨਾ ਕੁ ਹੋਏਗਾ। ਇੱਧਰ ਗੁਆਂਢੀ ਕੀ ਲੱਗ ਰਹੀ ਹੈ ਜੀਰੀ।
ਪਹਿਲਾਂ ਆਪਣੇ ਉਹ ਮੋਟਰ ਵੀ ਤੀ ਜਿਹੜੀ ਉਹ ਚਵਾਰੇ ਵਾਲੀ ਆ, ਉਹ ਜਾਮਣ ਚਵਾਰਾ ਦਿਖ ਰਿਹਾ। ਉਹ ਜ਼ਮੀਨ ਵੀ ਤੀ, ਉਹ ਆਪਾਂ ਨੇ ਛੱਡ ਤੀ ਪਿੱਛੇ, 20 ਕਿੱਲੇ ਦੇ ਉੱਧਰ। ਪੂਰਾ ਆਪਣਾ ਇਕੱਠਾ ਟੱਕ ਜਾ ਹੋ ਜਾਏਗਾ ਇਹਦਾ। ਉਹ ਜ਼ਮੀਨ ਥੋੜੀ ਉੱਚੀ ਨੀਵੀਂ ਤੀ, ਸਟੈਪ ਵਾਈਜ਼ ਜੀ ਤੀ। ਪਾਈਪਲਾਈਨ ਕਿਹਾ ਤਾ ਬੰਦੇ ਨੂੰ ਪਾਣੇ ਨੂੰ, ਕਹਿੰਦੇ ਪਾਉਂਦੇ ਨਹੀਂ। ਫਿਰ ਆਪਾਂ ਨੇ ਕਿਹਾ ਵੀ ਨਹੀਂ ਬਾਈ। ਲੈ ਬਈ, ਜਿਹੜੀ ਇਹ ਥੱਲੇ ਵਾਲੀ ਪੱਟ ਹੈ 6 ਕਿੱਲਿਆਂ ਵਾਲੀ, ਇਵੇਂ ਵੀ ਤਿੰਨ ਖੱਤੇ ਹੋ ਗਏ ਤਿਆਰ। ਤਿੰਨ ਹੋ ਗਏ, ਤਿੰਨ ਰਹਿ ਗਏ ਇਸਮੇਂ। ਇੱਕ, ਦੋ, ਇੱਕ ਹੋ ਗਏ। ਇਸਮੇਂ ਪਾਣੀ ਥੋੜਾ ਜਿਹਾ ਘੱਟ ਹੈ, ਪਾਣੀ ਚੱਲ ਰਿਹਾ। ਇੰਨੇ ਮਾਂ ਆਪਾਂ ਪਾਣੀ ਪੂਣੀ ਚਾਹ ਪੀ ਕੇ ਮੋਟਰ ਪਰ। ਖੱਤਾ ਆਪਣਾ ਉੱਪਰਲਾ ਵੀ ਭਰ ਗਿਆ, ਜਾਂ ਉਹ ਕਰਦੇ ਆ ਇੰਨੇ। ਉਹ ਕਰਿਆ ਮੈਂ ਇੰਨੇ ਮਾ ਪਾਣੀ ਹੋਆ, ਇਮਾ ਥੋੜਾ ਪਾਣੀ ਘੱਟ ਹੈ। ਇਹ ਤਾਂ ਥੋੜਾ ਹੀ ਘੱਟ ਹੈ, ਜ਼ਿਆਦਾ ਵੀ ਨਹੀਂ, 10 ਕੁ ਮਿੰਟ, ਅੱਧੇ ਘੰਟੇ ਹੀ ਕਸਰ ਹੈ ਲਾ ਲਿਓ। ਇੰਨੇ ਗੇੜਾ ਗੂੜਾ ਲਾਵੇਂਗੇ, ਇੰਨੇ ਪਾਣੀ ਹੋ ਜਾਏਗਾ। ਇਹੀ ਕਰ ਲੈਂਦੇ ਪਹਿਲਾਂ, ਨਾ ਵੱਟ ਟੁੱਟੀ ਫਿਰ। ਕੱਦੂ ਉਹ ਕੱਦੂ ਹੋ ਗਿਆ, ਕੱਦੂ ਉਹ ਕੱਦੂ ਜਿਸ ਤਰ੍ਹਾਂ ਕਹਿੰਦੇ ਆ। ਸਾਰਾ ਖੇਤ ਬਾਈ ਰੈਡੀ ਹੈ ਆਪਣਾ। ਉਹ ਥੱਲੇ ਤੱਕ ਦੇਖੋ, ਉਹ ਜੀਰੀ ਲੱਗੀ ਵੀ ਹੈ ਜਿੱਥੇ ਸਾਰਾ। ਮੋਟਰ ਚੱਲ ਰਹੀ ਹੈ। ਬਾਕੀ ਬਾਈ ਪੌਦ ਵਾਲਾ ਰਹਿ ਗਿਆ ਆਪਣਾ ਇੱਕ, ਉਹ 2 ਕਿੱਲੇ ਉਹ ਰਹਿ ਗਏ। ਉਹਨਾਂ ਮਾ ਪਾਣੀ ਪੈ ਰਿਹਾ, ਉਹਨਾਂ ਨੂੰ ਕਰਾਂਗੇ ਆਪਾਂ ਕੱਲ ਨੂੰ ਤਿਆਰ। ਪੌਦ ਵਾਲਾ ਹੋਏਗਾ ਲਾ ਲਿਓ ਬਾਅਦ ਮਾ ਲਗੇ ਤੇ। ਇਹ ਵੀ ਚਲਾਂ ਆਪਾਂ ਪਿੰਡ, ਪਿੰਡ ਦੇਖਦੇ ਆ ਜਾ ਕੇ, ਉੱਥੇ 3 ਕੁ ਕਿੱਲੇ ਇੱਕ ਸਾਈਡ ਜੀ ਮਾ ਪਾਣੀ ਤਾਂ ਹੋਇਆ ਵਾ ਤਾਂ ਉਹਨਾਂ ਮਾ ਵੀ ਕਰੇਂਗੇ ਕਿ ਸਵੇਰੇ ਕਰੇਂਗੇ ਉਹਨਾਂ ਨੂੰ। 10 ਕੁ ਕਿੱਲੇ ਕੱਦੂ ਕੇ ਰਹਿ ਗਏ ਆਪਣੇ ਪਾ, 10-11 ਕਿੱਲੇ ਚਰੀ ਚੁਰੀ ਵਾਲੇ ਐ, ਪੌਦ ਵਾਲੇ ਐ, ਬਾਕੀ 5-6 ਕਿੱਲੇ ਊਂ ਰਹਿ ਗਏ ਕਣਕ ਵਾਲੇ। ਜੇ ਬਾਬੇ ਨੇ ਕਿਰਪਾ ਕਰੀ, ਕੱਲ ਨੂੰ ਨੇੜੇ ਲੱਗ ਜਾਏਗਾ, ਪੌਦ ਵਾਲੇ ਰਹਿ ਜਾਏਂਗੇ। ਸੂਰਜ ਵੀ ਵਿਚਾਰਾ ਛਿਪ ਚੱਲਿਆ। ਅੱਜ ਆਪਣੇ ਗੈਲ ਹੈ ਬਾਈ ਬੰਦਾ ਆਪਣਾ ਪੁਰਾਣਾ ਵੀਰੂ। ਹੋਰ ਵੀਰੂ?
ਠੀਕ ਹੈ ਜੀ।
ਠੀਕ ਹੈ। ਕਿੰਨੇ ਸਾਲ ਹੋ ਗਏ ਆਂਦੇ ਨੂੰ?
25 ਸਾਲ।
25 ਸਾਲ ਹੋ ਗਏ।
25 ਸਾਲ ਹੋ ਗਏ ਬਾਈ ਨਾ ਆਂਦੇ ਨੂੰ। ਦੂਆ ਭਾਈ ਆਇਆ ਕਰਾ ਤੇਗਾ, ਉਹ ਗੱਡੀ ਲੱਗ ਗਿਆ ਚਲਾਣ। ਵੀਰੂ ਵੀ ਘੱਟ ਵੱਧ ਆਵਾ, ਪਹਿਲਾਂ ਇਹਨਾਂ ਕਾ ਬਾਪੂ ਆਇਆ ਕਰਾ ਤਾ, ਉਹ ਤਾਂ ਹਟ ਹੁਟ ਗਿਆ, ਵੀ ਸਿਆਣਾ ਹੋ ਗਿਆ। ਹੋਰ ਵੀਰੂ ਠੀਕ ਹੈ?
ਠੀਕ ਹੈ ਜੀ।
ਚੱਲੇ ਬਾਈ ਨਹਿਰੇ ਨਹਿਰ। ਲੇਬਰ ਨੇ ਲੱਦ ਲਈ ਬਾਈ ਪੌਦ ਆਪਣੀ ਨੇ, ਦੇਖੋ ਟਰਾਲੀ ਭਰ ਲਈ। ਆਪਾਂ ਧੋ ਰਹੇ ਹਾਂ ਟਰੈਕਟਰ। ਇਸ ਪੈਂਡਲਾਂ ਸਪੂੰਡਲਾਂ ਪਾ ਪਾਣੀ ਮਾਰਦੇ ਕਰਾਂ, ਹੱਬਾਂ ਹੁੱਬਾਂ ਪਾ, ਫਿਰ ਗਰੀਸ ਗਰੂਸ ਕਰਨਾ ਸੁਖਾਲਾ ਰਹਾ। ਨਾਲੇ ਬਈ ਰਿਮ ਨਹੀਂ ਖਰਾਬ ਹੁੰਦੇ, ਡਾਕਰ ਖੇਤਾਂ ਕਰਕੇ ਨਾ ਰਿਮ ਪੀਲੇ ਹੋ ਜਾਣ। ਇਹ ਦੇਖਿਆ ਹੋਣਾ ਥਾਨੇ ਤਕਰੀਬਨ ਜਿਹੜੇ ਟਰੈਕਟਰ ਜ਼ਮੀਨਾਂ, ਮਤਲਬ ਡਾਕਰ ਜ਼ਮੀਨਾਂ ਵਾਲੇ ਬੰਦਿਆਂ ਨੇ ਟਰੈਕਟਰਾਂ ਦੇ ਰਿਮ ਪੀਲੇ ਹੁੰਦੇ ਆ ਪਿਲਕ ਜੀ ਪਰ। ਜਿਹੜੀ ਛੋਟੀ ਜ਼ਮੀਨਾਂ ਉਹਨਾਂ ਕੇ ਐਨ ਚਿੱਟੇ ਹੁੰਦੇ ਆ। ਕ੍ਰਾਸ ਕਰੂਸ ਪਰ ਮਾਰਦੇ ਆ ਪਾਣੀ, ਫਿਰ ਆਵੇਂਗੇ ਆਪਾਂ ਪੌਦ ਛੱਡ ਕੇ। ਚੱਲੇ ਆ ਬਾਈ ਪੌਦ ਛੱਡਣ ਆਪਾਂ ਖੇਤ, ਫਿਰ ਸਵੇਰੇ ਲੇਬਰ ਆ ਕੇ ਸਾਜਰੇ ਲੱਗ ਜਾ ਆਪੇ। ਓ ਲੰਬੜਦਾਰਾ, ਕਿਆ ਹਾਲ ਹੈ? ਠੀਕ ਹੈ? ਪਹੁੰਚ ਗਏ ਬਾਈ ਖੇਤ, ਲੇਬਰ ਤਾਰ ਰਹੀ ਹੈ ਪੌਦ। ਪਾਣੀ ਜ਼ਿਆਦਾ ਖੇਤਾਂ ਮਾ, ਅੱਜ ਮੀਂਹ ਪਿਆ ਜਿਹੜਾ ਮਾ ਨੱਕੇ ਨੁੱਕੇ ਟੁੱਟ ਕੇ ਲਾ ਲਿਓ, ਤਲੇ ਪਾਣੀ ਇਕੱਠਾ ਹੋ ਗਿਆ ਜ਼ਿਆਦਾ। ਬਾਕੀ ਦੇਖਦੇ ਹਾਂ ਸਵੇਰੇ ਕਿਸ ਤਰ੍ਹਾਂ ਲੱਗੇ ਬਣੇਗਾ ਕੰਮ। ਬਾਕੀ ਦੂਈ ਲੇਬਰ ਲੈ ਜਾਏਗੀ ਪੌਦ ਸਵੇਰੇ। ਆਪਣੇ ਮੈਂ ਇਸ ਟਾਈਮ ਦੋ ਲੇਬਰਾਂ ਲਾ ਰਹੀਆਂ ਜੀਰੀ। ਤਕਰੀਬਨ ਹਫ਼ਤੇ ਕੁ ਮਾ ਸਾਰਾ ਫਾਈਨਲ ਹੋ ਜਾਊਗਾ। ਲੈ ਵੀ ਆ ਗਏ ਘਰੇ ਆਪਾਂ, ਲਾ ਦੇ ਸਮਾਨ ਸੈੱਟ ਕਰਕੇ ਸਾਰਾ। ਮਿਲਦੇ ਹਾਂ ਕੱਲ੍ਹ ਨੂੰ ਕਿਸੇ ਨਵੀਂ ਵੀਡੀਓ ਮਾ। ਸਤਿ ਸ਼੍ਰੀ ਅਕਾਲ ਬਾਈ, ਧੰਨਵਾਦ ਵੀਡੀਓ ਦੇਖਣੇ ਵਾਸਤੇ ਬਹੁਤ ਬਹੁਤ।